ਆਏ ਨਹੀਂ ਫੋਨ 11:30।
ਕਿਹਦਾ?
ਮਾਂ ਨੂੰ ਵਿਖਾ ਕੇ ਆਉਣਾ ਸੀ, ਕਹਿੰਦੇ ਸੀ 11, 11:15 ਵਜੇ ਆਉਣਾ।
ਹਾਂ, ਹੁਣ ਤਾਂ 12 ਵੱਜਣ ਵਾਲੇ ਹੋ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਅੱਜ ਦਿਨ ਹੋ ਗਿਆ ਜੀ ਵੀਰਵਾਰ ਤੇ ਤਰੀਕ ਹੋ ਗਈ ਜੀ 25, ਤੇ ਤੁਸੀਂ ਦੇਖ ਸਕਦੇ ਹੋ ਹਨਾ ਆਪਾਂ ਦੁਕਾਨ ਤੇ ਆ। ਤੇ ਆਪਣਾ ਸੂਟ ਵੀ ਸੀਗਾ ਜੀ ਦੇਣ ਵਾਲਾ ਹਨਾ, ਤੇ ਫਿਰ ਮੈਂ ਕਿਹਾ ਚਲੋ ਵਿੱਚ ਦੀ ਇਹਨੂੰ ਦਵਾ ਦਵ ਕੱਢ ਦਈਏ, ਤੇ ਫਿਰ ਆਪਣਾ ਸੂਟ ਕਢਾਈ ਵਾਲਾ ਹਾਲੇ ਚੱਲੀ ਜਾਂਦਾ ਵਾ। ਅੱਧਾ ਕੁ ਘੇਰਾ ਕੱਢ ਲਿਆ ਉਹਦਾ, ਅੱਧਾ ਕੁ ਹਲੇ ਪਿਆ। ਅੱਜ ਕਾਫੀ ਲੇਟ ਹੋ ਗਏ ਸਵੇਰੇ ਰੋਟੀ ਰੂਟੀ ਬਣਾਉਣ ਦੇ ਚੱਕਰ 'ਚ, ਬਸ 9, 9:30 ਹੋ ਗਏ। ਤੇ ਇੱਕ ਆਪਣੇ ਇੱਥੇ ਕਿਸੇ ਦੇ ਸੁਖਮਨੀ ਸਾਹਿਬ ਦਾ ਪਾਠ ਸੀਗਾ ਤੇ ਉੱਧਰ ਮੱਥਾ ਟੇਕ ਕੇ ਆਏ। ਤੇ ਥੋੜ੍ਹੇ ਥੋੜ੍ਹੇ ਨਾਲ ਹਨਾ ਜੀ, ਇੱਕ ਸਹਿਜ ਨੂੰ ਛੁੱਟੀਆਂ ਚੱਲੀ ਜਾਂਦੀਆਂ ਤੇ ਫਿਰ ਸਵੇਰੇ ਉੱਠਣ 'ਚ ਹੀ ਲੇਟ ਹੋ ਗਏ, ਤੇ ਫਿਰ ਸਾਰੇ ਕੰਮਾਂ ਨੂੰ ਥੋੜ੍ਹਾ ਜਿਹਾ ਕੁਵੇਲਾ ਹੋ ਜਾਂਦਾ ਹਨਾ। ਤੇ ਬਾਕੀ ਵਧੀਆ ਜੀ ਹਨਾ, ਜਿੰਨਾ ਕੁ ਚਲੋ ਦੇਖਦੇ ਹੀ ਤੁਸੀਂ ਵੀਡੀਓ ਦੇ ਵਿੱਚ ਹਨਾ। ਕਾਫੀ ਜਣੀਆਂ ਨੂੰ ਪੁੱਛਿਆ ਹੋਇਆ ਵੀ ਭਾਈ ਨਾਲ ਲੱਗ ਆਉਣ ਵਾਸਤੇ, ਵੀ ਚੱਲ ਇੱਕ ਅੱਧਾ ਜਣਾ ਨਾਲ ਕੋਈ ਕੰਮ ਵਾਲੀ ਬੁੜੀ ਲੱਗ ਜਾਂਦੀ ਤੇ ਚਲ ਸੌਖਾ ਹੋ ਜਾਂਦਾ। ਹੁਣ ਵਰਤਾਂ ਦਾ ਸੀਜ਼ਨ ਆ ਤੇ ਦੀਵਾਲੀ ਦਾ ਕਰਕੇ ਕੱਪੜਿਆਂ ਦਾ ਥੋੜ੍ਹਾ ਸਿਲਾਈ ਵਾਲਿਆਂ ਦਾ ਕਸ ਵੱਧ ਹੋ ਜਾਂਦਾ ਹੈ ਨਾ। ਤੇ ਕੁਛ ਆਰਡਰ ਉਡਰ ਆ ਜਾਂਦੇ ਆ ਜੀ ਕਢਾਈ ਵਾਲਿਆਂ ਦੇ ਹੈ ਨਾ, ਫਿਰ ਉਹ ਵੀ ਆਪਾਂ ਨੂੰ ਕਰਨਾ ਹੀ ਪੈਂਦਾ ਕੰਮ। ਤੇ ਬਾਕੀ ਹੌਲੀ ਹੌਲੀ ਕਰ ਲਈਦਾ ਜਿਵੇਂ ਆਉਂਦਾ ਹਿਸਾਬ 'ਚ। ਤੇ ਸਿਲਾਈ ਵਾਲਾ ਸੂਟ ਹੁਣ ਛੇਤੀ ਦੇਣਾ ਹੁੰਦਾ ਤੇ ਕਢਾਈ ਵਾਲੇ ਦੇ ਚਲੋ 8-10 ਦਿਨ ਲੱਗ ਜਾਂਦੇ ਆ। ਆਪਾਂ 8 ਦਿਨਾਂ, 8-10, 8 ਦਿਨ ਤਾਂ ਅਗਲੇ ਨੂੰ ਆਪਾਂ ਆਉਣੇ ਹੀ ਆ, 5 ਕੁ ਦਿਨਾਂ 'ਚ ਆਪਾਂ ਅਗਲੇ ਦਾ ਸੂਟ ਤਿਆਰ ਕਰ ਦਿੰਦੇ ਹਾਂ। ਤੇ ਕਿਤੇ ਭਾਈ ਟਾਈਮ ਵੱਧ ਵੀ ਲੱਗ ਜਾਂਦਾ, ਕਿਤੇ ਆਪਦੀ ਸਿਹਤ ਵੀ ਵਿਗੜ ਜਾਂਦੀ ਹੈ ਨਾ ਜੀ, ਤੇ ਇੱਦਾਂ ਹੋ ਜਾਂਦਾ ਵਾ। ਤੇ ਹੋਰ ਵਧੀਆ ਜੀ ਹੈ ਨਾ। ਤੇ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਕੀ ਕਿ ਮੈਂ ਜਾਂਦਾ ਨਹੀਂ ਕਿਤੇ ਛੱਡ ਕੇ। ਹੁਣ ਕਿੱਥੇ ਜਾਣਾ, ਉੱਥੇ ਵਿਆਹ 'ਚ ਜਾਵਾਂਗੇ ਹਨਾ, ਤੇ ਚਾਰ ਜਣੇ ਚੱਕ ਕੇ ਲੈ ਕੇ ਉੱਥੇ ਜਾਵਾਂਗੇ। ਕਿ ਨਹੀਂ ਜਾਏ?
ਯੈਸ।
ਚੱਲ ਕੋਈ ਨਹੀਂ, ਉਹ ਵੀ ਆ ਹੀ ਜਾਣਾ ਟਾਈਮ, ਉੱਥੇ ਜਾ ਕੇ ਖਹਿੜਾ ਛੁੱਟੂਗਾ। ਚਲੋ ਆਪਾਂ ਜੀ ਹਨਾ, ਤੁਸੀਂ ਪਿਛਲੀ ਵੀਡੀਓ 'ਚ ਵੇਖਿਆ ਹੀ ਹੈ ਵੀ ਆਪਾਂ ਸੂਟ ਆਪਣੇ ਕੋਲੇ ਕਢਾਈ ਵਾਲਾ ਹੈਗਾ, ਆਪਣੇ ਤੋਂ ਇੱਥੋਂ ਕਿਸੇ ਭੈਣ ਨੇ ਲਿਆ ਤੇ ਆਪਾਂ ਇਹਦੀ ਮਿਣਤੀ ਗਿਣਤੀ ਘੇਰੇ ਦੀ ਕਰਕੇ ਤੇ ਕਢਾਈ ਸ਼ੁਰੂ ਕਰਨ ਲੱਗੇ ਹਾਂ।
ਚਲੋ।
ਤੇ ਆਪਾਂ ਤੁਹਾਨੂੰ ਦੱਸਦੇ ਹਾਂ। ਇਸ ਤਰ੍ਹਾਂ ਆਪਾਂ ਉਹਨਾਂ ਦਾ 22 ਇੰਚ ਘੇਰਾ, ਇਸ ਤਰ੍ਹਾਂ 22 ਇੰਚ ਘੇਰਾ ਇਸ ਤਰ੍ਹਾਂ ਜੀ ਉਹਨਾਂ ਦਾ। ਤੇ ਆਪਾਂ 22 ਇੰਚ ਮੰਨ ਲਓ ਉੱਤੇਲੀ ਸਾਈਡ ਆਪਾਂ ਸ਼ੋਅ ਕਰਨਾ, 22 ਇੰਚ ਇਹ ਹੋ ਗਿਆ ਨਾ ਜੀ। ਤੇ 4 ਇੰਚ ਆਪਾਂ ਇਸ ਤਰ੍ਹਾਂ ਡੱਬੀ ਚੌੜੀ ਰੱਖੀ ਹੈ, 4 ਇੰਚ ਆਪਣੀ ਆਹ ਲੀਹ ਬਣਾਈ ਹੋਈ ਐ, ਰੱਖਣਾ ਬਣਾ ਲਿਆ ਆਪਾਂ ਇਹ। ਤੇ 4 ਇੰਚ ਦੇ ਵਿੱਚ ਆਪਾਂ 2-2 ਇੰਚ ਦੇ ਪੀਸ ਬਣਾਏ ਆ, 2-2 ਇੰਚ ਦੇ। ਤੇ ਇੱਥੋਂ ਵੀ ਆਪਾਂ 2 ਇੰਚ ਇਹਨੂੰ ਐਂ ਕਰ ਲਿਆ ਹੈਗਾ, ਤੇ ਕੰਮ ਚੱਲੀ ਜਾਂਦੇ ਆਪਣੇ। ਤੇ ਇੱਥੋਂ ਆਪਾਂ ਇਹਨੂੰ 2-2 ਇੰਚ ਦੇ ਪੀਸ ਬਣਾ ਲਏ ਹੈ ਨਾ ਜੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਐਂ ਸੈਟਿੰਗ ਕਰ ਲੈਣੀ ਹੈ, ਐਂ ਕਰਕੇ ਤੇ ਇਸ ਤਰ੍ਹਾਂ ਇਹਨੂੰ ਐਂ ਇਹਦੇ ਉੱਤੇ ਰੱਖੀ ਬਸ ਬਾਹਰ ਕੇ ਫਿਰ ਸ਼ੋਅ ਹੋ ਜਾਊਗਾ, ਠੀਕ ਹੈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਐਂ ਮੈਚ ਕਰ ਦੇਣੀ ਹੈ।
ਹੋਰ ਪਾਲੀ, ਠੀਕ ਹੈ?
ਹਾਂ, ਵਧੀਆ। ਮੈਂ ਕਿਹਾ ਡਿਜ਼ਾਈਨ ਬਣਾਈ ਬਸ ਕਰਕੇ ਕਢਾਈ ਕਰਨੀ ਹੈ।
ਹਾਂਜੀ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਪੀਸਾਂ ਨੂੰ ਮੈਚ ਕਰ ਲਾਂਗੇ ਤੇ ਇਹਨਾਂ ਦੀ ਰੱਖਣੀ। ਜੋ ਪਿਛਲੀ ਵੀਡੀਓ 'ਚ ਤੁਸੀਂ ਸੂਟ ਵੇਖਿਆ ਹਨਾ ਜੀ, ਇਹ ਉਸੇ ਤਰ੍ਹਾਂ ਦੇ ਆਪਾਂ ਡਿਜ਼ਾਈਨ ਤਿਆਰ ਕਰਨਾ। ਇੱਧਰੋਂ ਆਪਾਂ ਇਹਨਾਂ ਨੂੰ ਕ੍ਰੋਸ ਟਾਈਪ ਮੈਚ ਕਰ ਦਿਆਂਗੇ। ਇਸ ਤਰ੍ਹਾਂ ਜੀ ਇੱਥੇ ਕ੍ਰੋਸ ਬਣ ਜੂਗਾ, ਇਸ ਤਰ੍ਹਾਂ। ਇਸ ਤਰ੍ਹਾਂ। ਕਰ ਦੋ ਸਟਾਪ।
ਇਹ 'ਚ ਆਪਾਂ ਜੀ ਦੋ ਹੀ ਥਰੈਡ ਪਾਏ ਆ। ਇਹ ਆਪਣੇ ਕੋਲ ਸੂਟ ਕਿਸੇ ਦਾ ਕਢਾਈ ਵਾਲਾ ਆਇਆ ਹੈ, ਸਾਡੇ ਪਿੰਡ ਚੋਂ ਹੀ ਇੱਥੋਂ। ਤੇ ਇਹ ਆਪਾਂ ਤੁਹਾਨੂੰ ਦਿਖਾਇਆ ਸੀ ਨਾ ਵੀਡੀਓ 'ਚ ਪਿਛਲੀ 'ਚ ਵੀ, ਆਪਾਂ ਸਾਰੇ ਮਿਣਤੀ ਗਿਣਤੀ ਕਰਕੇ ਡੱਬੀਆਂ ਬਣਾ ਲਈਆਂ ਸੀਗੀਆਂ। ਤੇ ਇਹ ਫਲਾਵਰ ਉਹਨਾਂ ਨੇ ਇਹ ਦੋ ਰੰਗ ਹੀ ਸਿਲੈਕਟ ਕੀਤੇ ਸੀ, ਆਂਹਦੇ ਸੀ ਇਹ ਪਾਉਣੇ ਆ। ਤੇ ਇਸ ਪੀਚ ਕਲਰ ਆ ਤੇ ਆ ਹੈਗਾ ਕੋਕਾ ਕੋਲਾ ਰੰਗ। ਤੇ ਜੇ ਤੁਸੀਂ ਹੈ ਨਾ ਇਸੇ ਤਰ੍ਹਾਂ ਦੇ ਸੂਟ ਤਿਆਰ ਕਰਾਉਣੇ ਆ ਵੀ ਇੱਦੂ ਹੈਵੀ ਵਰਕ ਦੇ ਕਰਾਉਣੇ, ਇਹ ਤਾਂ ਇਸ ਲੋਟ ਆਏਂ ਤੇ ਆਏਂ ਆ ਘੇਰੇ ਤੇ, ਆਹ ਘੇਰਾ ਥੱਲੜਾ ਪਾਸਾ ਆ, ਇੱਧਰ ਤੇ ਦੂਜਾ ਪਾਸਾ ਵੀ ਹੈ। ਤੇ ਜੇ ਤੁਸੀਂ ਇੱਦੂ ਹੈਵੀ ਵਰਕ ਕਰਾਉਣਾ ਇਸ ਟਾਈਪ ਦਾ ਜਾਂ ਕੋਈ ਹੈ ਨਾ ਹੋਰ ਕਰਾਉਣਾ ਨੀਡਲ ਵਰਕ ਜਿਹੜਾ ਆਪਾਂ ਹੱਥ ਨਾਲ ਕਰਦੇ ਹਾਂ ਇਸ ਤਰ੍ਹਾਂ ਦੇ ਥਰੈਡ ਨਾਲ, ਤਾਂ ਤੁਸੀਂ ਕਰਵਾ ਸਕਦੇ ਹੋ ਹੈ ਨਾ ਸੂਟ ਰੈਡੀ। ਤੇ ਇਹ ਉਹਦਾ ਬਰਬਰੀ ਦਾ ਸੂਟ ਆ, ਇੱਥੋਂ ਹੀ ਆਪਣੇ ਕੋਲ ਸੂਟ ਲਿੱਤਾ ਹੋਇਆ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਮੇਰੇ ਸੂਟ ਦਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ। ਬਾਕੀ ਜਦੋਂ ਆਪਣਾ ਸਾਰਾ ਸੂਟ ਤਿਆਰ ਹੋ ਗਿਆ ਹੈ ਨਾ, ਆਪਾਂ ਤੁਹਾਨੂੰ ਉਦੋਂ ਜ਼ਰੂਰ ਵਿਖਾਵਾਂਗੇ, ਕਿਉਂਕਿ ਜੀ ਜਿਹੜਾ ਆਪਾਂ ਇਹ ਕੰਮ ਕਰਦੇ ਹਾਂ, ਹੱਥ ਨਾਲ ਕਢਾਈ ਕਰਦੇ ਹਾਂ ਹੈ ਨਾ, ਇਹ 'ਤੇ ਚਿਰ ਤਾਂ ਹੀ ਲੱਗ ਹੀ ਜਾਂਦਾ, ਹੌਲੀ ਹੌਲੀ ਕੰਮ ਹੁੰਦਾ ਹੈ ਨਾ ਇਹ। ਤੇ ਜੇ ਤੁਸੀਂ ਹੈ ਨਾ ਕੋਈ ਵੀ ਕਿਸੇ ਇਸ ਤਰ੍ਹਾਂ ਦਾ ਸੂਟ ਤਿਆਰ ਕਰਾਉਣਾ ਤੇ ਆਪਣੇ ਨਾਲ ਤੁਸੀਂ ਗੱਲ ਕਰਕੇ ਕਰਵਾ ਸਕਦੇ ਹੋ ਤੇ ਤੁਹਾਡੇ ਤੱਕ ਸੂਟ ਤਿਆਰ ਕਰਕੇ ਭੇਜਿਆ ਜਾਊਗਾ ਜ਼ਰੂਰ ਹੈ ਨਾ ਜੀ। ਕਿਉਂ ਇਹ ਸੂਟ ਮੇਰਾ ਚੌਥਾ ਸੂਟ ਆ ਜੀ ਇਹ ਜੋ ਮੈਂ ਤਿਆਰ ਕਰਨ ਲੱਗੀ ਹਾਂ। ਆਪਾਂ ਇੱਕ ਤਾਂ ਮੇਰਾ ਆਪਦਾ ਹੀ ਕੀਤਾ, ਦੋ ਸੂਟ ਆਪਾਂ ਵੇਚਤੇ ਆ ਤੇ ਇਹ ਚੌਥਾ ਹੈ ਜੀ ਆਪਣੇ ਕੋਲੇ ਆਪਾਂ ਜਿਹੜਾ ਕੱਢਣ ਲੱਗੇ ਹੋਏ ਹਾਂ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸੂਟ ਕਿਸ ਤਰ੍ਹਾਂ ਦਾ ਲੱਗਿਆ। ਠੀਕ ਹੈ ਜੀ, ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ ਕਲਰ, ਬਾਕੀ ਤੁਸੀਂ ਦੱਸੋਗੇ ਤਾਂ ਆਪਣਾ ਸੂਟ ਦੀ ਜਿਹੜੀ ਮੰਨ ਲਾ ਹੋਰ ਵੀ ਸੋਹਣਾ ਲੱਗਣ ਵਾਲੀ ਲੁੱਕ ਆ, ਉਹ ਫੇਰ ਜ਼ਿਆਦਾ ਬੈਟਰ ਲੱਗੂਗੀ ਹੈ ਨਾ। ਚਲੋ ਬਾਕੀ ਆਪਾਂ ਤੁਹਾਨੂੰ ਤਿਆਰ ਕਰਕੇ ਸਾਰਾ ਦੁਬਾਰਾ ਵਿਖਾਵਾਂਗੇ। ਕਈ ਲਾਈਨਾਂ ਹੀ ਉਹਦੀ ਮਿਲ ਜਾਂਦੀਆਂ, ਐਡੀਆਂ ਸੋਹਣੀਆਂ ਮਿਲਦੀਆਂ, ਧਾਗਾ ਵੀ ਨਹੀਂ ਹੁੰਦਾ। ਕਈ ਹੁਣ ਉਹ ਦੂਜੀ ਸਲਵਾਰ ਨਾਲ ਦੀ ਹਲੇ ਰੀਝ ਨਹੀਂ ਮਿਲੀ। ਉਹਦਾ ਪਤਾ ਨਹੀਂ ਕੀ ਬਣਿਆ ਯਾਰ, ਉਹਨੂੰ ਆਖਿਆ ਸੀ ਬਣ ਜਾਏਗੀ ਫੋਨ।
ਆਪਾਂ ਸਲਵਾਰ ਕਰਤੀ ਕੰਪਲੀਟ ਜੀ। ਬਸ ਇਹਦੀ ਪ੍ਰੈਸ ਕਰ ਦਿਆਂਗੇ ਸ਼ਾਮ ਨੂੰ। ਜਿਹੜਾ ਇਹ ਇਹਦੇ ਕੱਪੜਾ ਹੁੰਦਾ ਪੌਂਚੇ ਦੇ ਨਾਲ ਐਕਸਟਰਾ ਹੈ ਨਾ ਜੀ, ਉਹ ਚੀਜ਼ ਆਪਾਂ ਕੱਟਤੀ ਹੈ। ਦੇਖੋ ਜੀ ਪੌਂਚਿਆਂ ਦੀ ਸਫਾਈ, ਇਹ ਬੈਕ ਪੁੱਠਾ ਪਾਸਾ, ਸਿੱਧਾ ਪਾਸਾ ਦੇਖੋ ਜੀ। ਇੰਨੀ ਮਤਲਬ ਸਫਾਈ ਨਾਲ ਰੀਲ ਨਾਲ ਰਲੀ ਹੈ ਜੀ, ਆਪਾਂ ਉਹ ਨਹੀਂ ਕਹਿ ਸਕਦੇ ਵੀ ਕੋਈ ਥੋੜ੍ਹਾ ਬਹੁਤਾ ਫਰਕ ਹੈ। ਪੀਚ ਕਲਰ ਦਾ ਸੂਟ ਹੈ ਇਹ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਨਾ ਜੀ, ਕੋਈ ਵੀ ਕੰਮ ਆਪਾਂ ਸਫਾਈ ਵਾਲਾ ਕਰਾਂਗੇ ਤਾਂ ਆਪਣੇ ਕੋਲ ਗਾਹਕ ਵੀ ਫੇਰ ਹੀ ਆਉਂਦਾ ਹੈ ਨਾ। ਅਤੇ ਮੇਰੀ ਢੂਹੀ 'ਚ ਇੰਨਾ ਜ਼ਿਆਦਾ ਦਰਦ ਹੋਈ ਜਾਂਦਾ, ਮੈਨੂੰ ਆਏਂ ਆ ਵੀ ਜਲਦੀ ਜਲਦੀ ਕੰਮ ਨਿਬੇੜ ਕੇ ਮੈਂ ਬਿੰਦ ਕੁ ਰੈਸਟ ਕਰ ਲਾਂ। ਅਤੇ ਹਾਲੇ ਕਾਫੀ ਪਏ ਆ ਸੂਟ, ਹਾਲੇ ਕੁਛ ਬੱਚਿਆਂ ਦੇ ਸੂਟ ਆ ਦੀਵਾਲੀ 'ਤੇ ਦੇਣੇ ਆ ਜਿਹੜੇ ਆਪਾਂ ਤਿਆਰ ਕਰਕੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਪਾਂ ਸ਼ਾਮ ਨੂੰ ਕਟਿੰਗ ਕਰਾਂਗੇ ਉਹਨਾਂ ਦੀ। ਬਾਕੀ ਜੀ ਮੈਨੂੰ ਆਪਦੇ ਸਰੀਰ ਦੀ ਤਕਲੀਫ ਦਾ ਤਾਂ ਕੋਈ ਨਹੀਂ ਹੁੰਦਾ ਵੀ ਕੁਛ ਦੁਖਦਾ ਦੁਖਦਾ ਤਾਂ ਚੱਲ ਦੁਖੀ ਜਾਣ ਦੇ, ਪਰ ਮੈਨੂੰ ਐਂ ਹੁੰਦਾ ਵੀ ਜਿਹੜਾ ਮੇਰੇ ਕੋਲ ਕੰਮ ਹੈ ਵੀ ਉਹਨੂੰ ਕਰ ਲਾਂ ਦਵਾ ਦਵ, ਪਤਾ ਨਹੀਂ ਕਿਉਂ ਕੰਮ ਦਾ ਹੀ ਥੋੜ੍ਹਾ ਜਿਹਾ ਜ਼ਿਆਦਾ ਜਨੂੰਨ ਰਹਿੰਦਾ ਵੀ ਕਰ ਲਈਏ ਬਸ। ਹਾਲੇ ਇਹ ਸਾਏ ਦਾ ਸੂਟ ਆ, ਉਹਦੀ ਇੱਕ ਪੌਂਚਾ ਰਹਿੰਦਾ ਕੱਢਣ ਵਾਲਾ, ਫਿਰ ਮੈਂ ਉਹ ਸਿਲਾਈ ਕਰਨਾ। ਦੇਖੋ ਜੀ ਪੌਂਚਿਆਂ ਦੀ ਫਿਨਿਸ਼ਿੰਗ। ਤਾਂ ਹਵਾ ਬਹੁਤ ਸੋਹਣੀ ਵਗਦੀ ਹੈ। ਮੈਂ ਮੂਹਰਲਾ ਬਾਰ ਖੋਲ੍ਹ ਰੱਖਿਆ, ਉੱਧਰੋਂ ਹਵਾ ਵਧੀਆ ਆਈ ਜਾਂਦੀ ਹੈ। ਪੱਖੇ ਦੀ ਹਵਾ ਨਾਲ ਵੀ ਦਹਿਮ ਜਿਹਾ ਆਉਣ ਲੱਗ ਜਾਂਦਾ, ਪਤਾ ਨਹੀਂ ਕਾਹ ਤੋਂ। ਤੇ ਇੱਕ ਚੀਜ਼ ਆਪਾਂ ਤੁਹਾਨੂੰ ਹੋਰ ਦਿਖਾਉਣੀ ਆ। ਦੇਖੋ ਜੀ ਵਲਾਂ ਦੀ ਫਿਨਿਸ਼ਿੰਗ।
ਸੂਟ ਸਾਟ ਤਾਂ ਜੀ ਆਪਾਂ ਨਾ ਸਿਉਣ ਲੱਗੇ ਬਿੰਦ ਹੀ ਮਾਰਦੇ ਹਾਂ ਤੇ ਬਸ ਇੰਨਾ ਵੀ ਕਦੇ ਕਦੇ ਸਰੀਰ ਹੋ ਜਾਂਦਾ ਜਮਾਂ ਵੱਸੋਂ ਬਾਹਰ, ਉੱਦਾਂ ਹੀ ਭਿਆ ਹੋ ਜਾਂਦੀ ਹਰ ਇੱਕ ਕੰਮ ਦੀ। ਤੇ ਆਪਾਂ ਬਸ ਸਲਵਾਰ 'ਚ ਨਾਲਾ ਪਾ ਕੇ ਤੇ ਇਹਨੂੰ ਫਿਰ ਤੈਅ ਲਾਉਣੇ ਆ। ਪ੍ਰੈਸ ਆਪਾਂ ਸ਼ਾਮ ਨੂੰ ਕਰਾਂਗੇ। ਕੋਈ ਵੀ ਸੂਟ ਹੈ ਜੀ ਹੈ ਨਾ, ਆਪਾਂ ਉਹ ਬਸ ਆਪਾਂ ਅਗਲੇ ਦਾ ਨਾਲਾ ਵੀ ਨਾਲ ਪਾ ਕੇ ਦੇਈਦਾ ਕੱਪੜੇ ਦਾ ਸਿਲਾਈ ਕਰਕੇ। ਤੇ ਇਹਦੀ ਕੁੜਤੀ ਲਾਈਨਿੰਗ ਵਾਲੀ ਤੁਹਾਨੂੰ ਵੀ ਦਿਖਾਵਾਂਗੇ। ਬੇਬੇ ਆਖਦੀ ਨਾ ਦੇਖੇ ਲੋਹਾ ਕਰਮਾਂ ਵਾਲਾ, ਲੋਹਾ ਕਰਮਾਂ ਵਾਲਾ। ਆਹ ਲਓ ਜੀ, ਸਲਵਾਰ ਆਪਣੀ ਹੋ ਗਈ ਰੈਡੀ। ਤੇ ਬਸ ਆਪਾਂ ਇਹਨੂੰ ਕੱਟਦੇ ਨਹੀਂ, ਜਿੰਨੇ ਸੈਟਿੰਗ ਹੋਈ ਉੱਦਾਂ ਅਗਲਾ ਆਪੇ ਕਰ ਲੂਗਾ। ਤੇ ਚਲੋ ਅੱਜ ਦੇ ਵਲੋਗ ਦਾ ਨਾ ਜੀ ਆਪਾਂ ਇੱਥੇ ਐਂਡ ਕਰਦੇ ਹਾਂ। ਹੁਣ ਕਰਦੇ ਹਾਂ ਫਿਰ ਆਪਾਂ ਨੈਕਸਟ ਵਲੋਗ 'ਚ ਮਿਲਾਂਗੇ ਤੁਹਾਨੂੰ। ਤੇ ਓਨਾ ਚਿਰ ਸਤਿ ਸ਼੍ਰੀ ਅਕਾਲ ਆ। ਤੇ ਪਲੀਜ਼ ਚੈਨਲ ਤੇ ਜਿਹੜੇ ਨਵੇਂ ਜੁੜਦੇ ਆ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ। ਤੇ ਹੁਣ ਸੀਜ਼ਨ ਹੈ ਜੀ, ਮੇਰੀਆਂ ਭੈਣਾਂ ਨੂੰ ਰਿਕਵੈਸਟ ਆ ਵੀ ਜੇ ਕਿਸੇ ਨੇ ਸੂਟ ਤਿਆਰ ਕਰਵਾਉਣਾ ਕਢਾਈ ਵਾਲਾ ਤਾਂ ਜ਼ਰੂਰ ਆਪਣੇ ਕੋਲ ਤੁਸੀਂ ਕਾਲ ਕਰਕੇ ਗੱਲ ਕਰ ਸਕਦੇ ਹੋ ਜੀ, ਹੈ ਨਾ। ਤੇ ਚਲੋ ਆਪਾਂ ਤੁਹਾਨੂੰ ਕੱਲ੍ਹ ਮਿਲਾਂਗੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਸ਼ੁਰੂ ਤੋਂ ਐਂਡ ਤੱਕ ਵੀਡੀਓ ਨੂੰ ਜ਼ਰੂਰ ਵੇਖਿਆ ਕਰੋ ਮੇਰੀਆਂ ਭੈਣਾਂ। ਕੁਛ ਗੱਲਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਤੁਸੀਂ ਵਿੱਚ ਹੀ ਛੱਡ ਦਿੰਦੀਆਂ, ਨਹੀਂ ਦੇਖਦੀਆਂ। ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਬਲੌਗ ਵੇਖਿਆ ਕਰੋ, ਠੀਕ ਹੈ ਭੈਣ ਜੀ? ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।